ਤਾਂ ਇੱਕ ਗੁਰਸਿੱਖ ਪਰਿਵਾਰ ਦੇ ਉੱਪਰ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਹਮਲਾ ਕਰਕੇ ਲਹੂ ਲੁਹਾਨ ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਕੰਧਾਂ ਟੱਪ ਟੱਪ ਕੇ ਬਦਮਾਸ਼ ਆਉਂਦੇ ਨੇ ਤੇ ਕੁੱਟਮਾਰ ਪਰਿਵਾਰ ਦੀ ਕੀਤੀ ਜਾਂਦੀ ਹੈ। ਗੁਰਸਿੱਖ ਪਰਿਵਾਰ ਦੀ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ, ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲਹੂ ਲੁਹਾਨ ਜਿਹੜਾ ਗਾ ਪਰਿਵਾਰ ਨੂੰ ਕਰ ਦਿੱਤਾ ਗਿਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਤਾਂ ਅੰਮ੍ਰਿਤਸਰ ਦੇ ਪਿੰਡ ਕਲੇਰ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਪਿੰਡ ਕਲੇਰ ਦੇ ਗੁਰਸਿੱਖ ਪਰਿਵਾਰ ਦੇ ਉੱਪਰ ਇਹ ਹਮਲਾ ਹੋਇਆ। ਇਲਜ਼ਾਮ ਲੱਗੇ ਨੇ ਕਿ ਕਿਸੇ ਹੋਰ ਵੱਲੋਂ ਹਮਲਾ ਨਹੀਂ ਕੀਤਾ ਗਿਆ, ਬਲਕਿ ਗੁਆਂਢੀਆਂ ਦੇ ਵੱਲੋਂ ਹੀ ਹਮਲਾ ਕੀਤਾ ਗਿਆ। ਇਲਜ਼ਾਮ ਜਿਹੜਾ ਗੁਰਸਿੱਖ ਪਰਿਵਾਰ ਦੇ ਵੱਲੋਂ ਲਾਇਆ ਗਿਆ। ਇਸ ਮੌਕੇ ਪੀੜਤਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਬੱਚਿਆਂ ਦੇ ਵੱਲੋਂ ਇੱਕ ਬਾਲ ਖੇਡੀ ਜਾ ਰਹੀ ਸੀ ਤੇ ਉਹ ਬਾਲ ਉਹਨਾਂ ਦੇ ਘਰ ਆ ਗਈ ਸੀਗੀ, ਜਿਸ ਤੋਂ ਬਾਅਦ ਉਹ ਉਲਾਂਭਾ ਵੀ ਦੇ ਕੇ ਆਏ ਸੀਗੇ। ਉਸ ਤੋਂ ਬਾਅਦ ਇਸ ਰੰਜਿਸ਼ ਤਹਿਤ ਗੁਆਂਢੀਆਂ ਦੇ ਵੱਲੋਂ ਉਹਨਾਂ ਦੇ ਘਰ ਅੰਦਰ ਦਾਖਲ ਹੋ ਕੇ ਉਹਨਾਂ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ। ਤਾਂ ਇੱਕ ਬਲਜੀਤ ਸਿੰਘ, ਜਸਬੀਰ ਕੌਰ, ਤਾਂ ਕਈ ਅਣਪਛਾਤਿਆਂ ਦੇ ਜੋ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਜਿਹੜਾ ਕੰਧ ਟੱਪ ਕੇ ਇਹ ਸਾਡੇ ਨਾਲ ਕੁੱਟਮਾਰ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਕਈ ਇਸ ਪੂਰੇ ਹਮਲੇ ਦੇ ਵਿੱਚ ਜ਼ਖਮੀ ਵੀ ਹੋਏ ਨੇ। ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਕਿ ਤੁਹਾਨੂੰ ਸਾਂਝੀ ਕਰੋ। ਜੋ ਦੂਜੀ ਧਿਰ ਵੀ ਸਾਹਮਣੇ ਆਈ ਹੈ, ਦੂਜੀ ਧਿਰ ਦੇ ਵੱਲੋਂ ਜਿਹੜਾ ਗਾ ਆਪਣਾ ਪੱਖ ਰੱਖਿਆ ਗਿਆ। ਉਹਨਾਂ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਕਿ ਅਸੀਂ ਅਜਿਹੀ ਕੋਈ ਵੀ ਘਟਨਾ ਨੂੰ ਜਿਹੜਾ ਉਹ ਅੰਜਾਮ ਨਹੀਂ ਦਿੱਤਾ, ਸਾਡੇ ਘਰ ਵੀ ਜਿਹੜੇ ਨੇ ਰੋੜੇ ਚਲਾਏ ਗਏ। ਦੂਜੀ ਧਿਰ ਨੇ ਕਹਿਤਾ ਕਿ ਸਾਡੇ ਘਰ ਦੇ ਉੱਪਰ ਵੀ ਜਿਹੜੇ ਨੇ ਉਹ ਰੋੜੇ ਚਲਾਏ ਗਏ ਨੇ। ਤਾਂ ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੀ ਦਰਖਾਸਤਾਂ ਸਾਡੇ ਕੋਲ ਪਹੁੰਚ ਗਈਆਂ ਨੇ, ਸ਼ਿਕਾਇਤਾਂ ਪਹੁੰਚ ਗਈਆਂ ਨੇ, ਤਾਂ ਉਹਨਾਂ ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਗੁਰਸਿੱਖ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ, ਇਲਜ਼ਾਮ ਗੁਆਂਢੀਆਂ ਤੇ ਲੱਗੇ ਨੇ, ਪਰ ਗੁਆਂਢੀਆਂ ਦਾ ਵੀ ਪੱਖ ਸਾਹਮਣੇ, ਉਹਨਾਂ ਦਾ ਕਹਿਣਾ ਕਿ ਸਾਡੇ ਤੇ ਇਲਜ਼ਾਮ ਗਲਤ ਲਾਏ ਜਾ ਰਹੇ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਕੋਲ ਦੋਵਾਂ ਧਿਰਾਂ ਦੀ ਜੋ ਸ਼ਿਕਾਇਤ ਪਹੁੰਚ ਚੁੱਕੀ ਤੇ ਪੁਲਿਸ ਆਪਣੇ ਪੱਧਰ ਤੇ ਮਾਮਲੇ ਦੀ ਜੋ ਹੈ ਜਾਂਚ ਕਰ ਰਹੀ ਹੈ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ, ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚਲੇ।
ਕੀ ਦੱਸਿਆ ਕੀ ਇਹਨਾਂ ਨੇ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ?
ਪ੍ਰਸ਼ਾਸਨ ਨੇ ਕੀ ਦੱਸਿਆ ਵਾ ਝਗ- ਝਗੜੇ ਦਾ ਕਾਰਨ ਕੀ ਹੈ?
ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਅਹ, ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਇਦ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ, ਅੱਜ ਝਗੜਾ ਤਾਂ ਅੱਜ ਗੱਲ ਕੀਤੀ।
ਕਦੀ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਸਰ, ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਉਹ ਕੀ ਦੱਸਿਆ ਉਹਨਾਂ ਦਾ ਵੀ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ
ਉਹ ਪਰਿਵਾਰ ਕਹਿੰਦੇ ਵੀ
ਕੋਈ
ਇਹ ਆਹ ਕੀਤੇ ਆ।
ਸਾਡੇ ਸਾਡੇ ਘਰੇ ਆ ਕੇ ਕੁੜੀਆਂ ਦੇ ਕੱਪੜੇ
ਕੋਈ ਨਹੀਂ, ਕੋਈ ਨਹੀਂ ਵੇਖ।
ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ,
ਕੁੱਪੜੇ ਪਾੜ ਗਏ।
ਮੌਕਾ ਵੇਖ ਕੇ ਕੀ ਹੁਣ ਕਰੋਗੇ ਤੁਸੀਂ?
ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਠੀਕ ਹੈ।
ਅੱਛਾ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕਲੇਰ।
ਪਿੰਡ? ਕੀ ਗੱਲ ਹੋਈ ਹੈ?
ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਹਨੂੰ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇ ਦਿੱਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇ ਦਿੱਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਹ ਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੀ ਘਰ ਦੀ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਉਹਦਾ ਨਾਂ ਬਾਊ ਸਨ ਬਾਊ ਆ ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੇ ਹੁਣ।
ਕੀ ਨਾਮ ਉਹਨਾਂ ਦਾ?
ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ ਪੰਜ ਸੱਤ।
ਕਿੰਨੇ ਬੰਦੇ? ਕਿਹੜੇ ਕਿਹੜੇ ਹਥਿਆਰ?
ਤੇ ਭਾਜੀ ਉਹਨਾਂ ਕੋਲ ਇੱਕ ਹਥਿਆਰ ਆ, ਤੇ ਬਾਊ ਕੋਲ ਪਿਸਤੌਲ ਜੇ, ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ, ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ। ਤੇ ਆਹ ਮੇਰੇ ਵੀ ਮਾਰੀ ਆ, ਤੇ ਮੈਂ ਸਾਈਡ 'ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ, ਤੇ ਮੈਂ ਹੈਂਡੀਕੈਪ ਬੰਦਾ ਵਾਂ। ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, ਦੋ ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਕਿਸ ਤਰ੍ਹਾਂ ਦੀ ਜਾਨ ਚਾਹੀਏ ਆਪਣੀ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਆਪਣੀ?
ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਂ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ ਮੇਰੇ ਮੁੰਡੇ ਨੂੰ। ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਮੰਗ ਕਰਦਾ ਵਾਂ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਹੈ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਤੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਆ।
ਪੁਲਿਸ ਆਈ ਮੌਕੇ ਤੇ?
ਪੁਲਿਸ ਮੌਕੇ 'ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ। ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ। ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਉਹ ਵੇਖ ਲਓ ਭਾਵੇਂ ਪਿਆ। ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਵਿਕਰਮਜੀਤ ਸਿੰਘ, ਪਿੰਡ ਕਲੇਰ।
ਕਿਹੜਾ ਪਿੰਡ? ਕੀ ਗੱਲ ਹੋਈ?
ਵੀਰ ਜੀ, ਇਹ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਵੀ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਬਣਦੇ?
ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ। ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤੇ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ।
ਕੱਪੜੇ ਕਿੱਦਾਂ ਪਾਟੇ ਤੁਹਾਡੇ?
ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ ਤੇ ਇੱਕ ਉਹਨਾਂ ਦੀ ਵਾਈਫ ਆ ਜੱਸੂ ਕੌਰ ਤੇ ਨਾਲ ਇੱਕ ਜਰਾਜੀ ਕੌਰ, ਦੋ ਜਨਾਨੀਆਂ ਆ ਜਿਹੜੀਆਂ ਜਿਨ੍ਹਾਂ ਤੋਂ ਜ਼ਿਆਦਾ ਗੱਲ ਵਧੀ ਆ, ਇੱਕ ਭੂਆ ਮਾਇਓ।
ਹਥਿਆਰ ਵੀ ਉਹਨਾਂ ਕੋਲ ਹੈਗੇ?
ਹਾਂਜੀ।
ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਵੀ ਸੀ। ਕਿਸੇ ਕੋਲ ਦਾਤਰ ਸੀ, ਦਾਤਰ ਉਹ ਬੂਹੇ ਤੇ ਵੱਜਾ, ਕੜੇ, ਖੰਡੇ ਸਾਰੇ ਅਲਟੋ ਗੱਡੀ ਤੇ ਆਏ ਆ ਚਿੱਟੇ ਰੰਗ ਦੇ।
ਅੰਮ੍ਰਿਤਧਾਰੀ ਸਾਰੇ?
ਹਾਂਜੀ, ਅੰਮ੍ਰਿਤਧਾਰੀ ਵੀਰ ਜੀ ਸਾਰੇ।
ਕੇਸ ਕੇਸ ਕਿਹਦੇ
ਜਨਾਨੀਆਂ ਦੇ ਵੀ ਗਲ ਪਏ? ਜਨਾਨੀਆਂ?
ਹਾਂਜੀ, ਜਨਾਨੀਆਂ ਦੇ ਵੀ ਗਲ ਪਏ ਆ। ਗੁਟਕਾ ਸਾਹਿਬ ਰਹਿਰਾਸ ਕਰਦੇ, ਚਲੋ ਸਾਡੇ ਗਲ ਪੈ ਜਾਓ, ਮਹਾਰਾਜ ਦੀ ਬੇਅਦਬੀ ਤੇ ਨਾ ਕਰੋ। ਮਹਾਰਾਜ ਦੀ ਬੇਅਦਬੀ ਕਰਤੀ, ਗੁਟਕਾ ਸਾਹਿਬ ਪਾੜਤਾ। ਮੰਗ ਇਨਸਾਫ ਕਰਾਂਗੇ, ਜੇ ਨਾ ਹੋਊਗਾ ਫਿਰ ਜੋ ਹੋਊਗਾ ਫਿਰ ਠੀਕ ਆ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਵੀਰ ਜੀ ਪੁਲਿਸ ਅਜੇ ਤੱਕ ਨਹੀਂ ਆਈ।
ਇਹਨਾਂ ਦੀ ਸਾਡੇ ਨਾਲ।
ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਜਸਬੀਰ ਕੌਰ।
ਕਿਹੜਾ ਪਿੰਡ ਹੈ?
ਰਾਮਤੀਰਥ ਕਲੇਰ।
ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇਹਨਾਂ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ, ਉਹ ਆਪਸ ਵਿੱਚ ਭਰਾ ਭਰਾ ਖੇਡਣ ਦਏ ਤੇ ਖੇਡਣ ਦੋ। ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਆਹ ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ।
ਨਾ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ ਗਲ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਣੇਵੇਂ, ਕੀ ਨਾਮ
ਕੋਈ ਨਹੀਂ ਆਇਆ ਬੰਦਾ।
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ? ਕੋਈ ਮੁੰਡਿਆਂ ਨੇ ਜਾ ਕੇ ਕੋਈ ਇਨਸੀਡੈਂਟ ਵਾਪਰਿਆ, ਬੇਅਦਬੀ ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ। ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ? ਸਾਡੇ ਕੋਲ ਕੋਈ ਨਸ਼ਾ ਵੇਚਦੇ?
ਸਾਰਾ ਜਿਤਨਾ ਨਸ਼ਾ ਵੇਚਦਾ
ਅਸੀਂ ਤੇ ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਮਾਰ ਕੁੱਟ ਹੋਈ ਹੈ, ਕੱਪੜੇ ਕੁੱਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਕੋਲ।
ਕੱਪੜਾ ਨਹੀਂ ਪਾਟਾ।
ਕੋਈ ਨਹੀਂ ਆਇਆ ਸਾਡੇ ਕੋਲ।
ਕੀ ਮੰਗ ਕਰਦੇ ਜੀ?
ਜੱਸੂ ਦੇ
ਕੀ ਮੰਗ ਕਰਦੇ ਹੋ?
ਸਾਨੂੰ ਇਹ ਬਸ ਕਿ ਸਾਡੇ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ।
ਸਾਡੇ ਬੱਚਿਆਂ ਨੂੰ ਕ- ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ, ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰਦਾ। ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਤੁਹਾਡੇ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਨੇ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆਇਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਅਹ, ਮੁਕੱਦਮੇ ਦਰਜ ਨੇ?
ਜੱਸੂ ਮਾਲਾ ਤਾਂ ਅਸੀਂ ਕੋਈ ਸੱਦਿਆ ਹੀ ਨਹੀਂ।
ਉਹ ਦੱਸ ਰਹੇ ਨੇ ਵੀ ਸਾਡੇ ਕੋਲ ਤੁਹਾਡਾ ਕੋਈ ਰਿਲੇਟਿਵ ਆ।
ਨਹੀਂ, ਕੋਈ ਨਹੀਂ ਹੈਗਾ।
ਨਹੀਂ, ਕੋਈ ਨਹੀਂ ਮਾਲਾ ਤੋਂ ਸਾਡਾ ਕੋਈ ਜੱਸੂ ਮੁੰਡਾ ਹੀ ਨਹੀਂ ਸਾਡਾ।